ਪੰਜਾਬ ਵਿਧਾਨ ਸਭਾ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਹੋਈ ਆ। ਇਸ ਦੌਰਾਨ ਮੈਂਬਰਾਂ ਦੇ ਵੱਲੋਂ ਮੋਦੀ ਜੀ ਜੁਮਲੇ ਬੰਦ ਕਰੋ ਤੇ ਜੁਮਲੇਬਾਜ਼ੀ ਨਹੀਂ ਚਲੇਗੀ ਦੇ ਨਾਅਰੇ ਲਗਾਏ ਗਏ ਨੇ। ਦਰਅਸਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਐਲਾਨੇ ਗਏ 1600 ਕਰੋੜ ਰੁਪਏ ਦੇ ਪੈਕੇਜ ਵਿੱਚੋਂ ਅੱਜ ਤੱਕ ਇੱਕ ਵੀ ਰੁਪਈਆ ਜਾਰੀ ਨਹੀਂ ਕੀਤਾ ਗਿਆ। ਵਿੱਤ ਮੰਤਰੀ ਦੇ ਸਪੀਚ ਮਗਰੋਂ ਸੱਤਾ ਧਿਰ ਦੇ ਸਾਰੇ ਮੈਂਬਰਾਂ ਨੇ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਆ। ਇਸ ਦੌਰਾਨ ਮੈਂਬਰਾਂ ਦੇ ਵੱਲੋਂ ਤਖਤੀਆਂ ਵੀ ਲਿਆਂਦੀਆਂ ਗਈਆਂ ਸੀ, ਜਿਸ ਉੱਪਰ ਮੋਦੀ ਜੀ ਦਾ 1600 ਕਰੋੜ ਦਾ ਜੁਮਲਾ, ਜਿਸ ਮਗਰੋਂ ਸਦਨ ਦੀ ਕਾਰਵਾਈ 20 ਮਿੰਟ ਲਈ ਜਿਹੜੀ ਉਹ ਮੁਲਤਵੀ ਵੀ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਜਿਹੜਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਹ ਕਿਹਾ ਕਿ ਪੰਜਾਬ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ, ਪਰ ਕਾਂਗਰਸ ਪਾਰਟੀ ਹੜ੍ਹ ਦੇ ਮੁੱਦੇ ਪ੍ਰਤੀ ਗੰਭੀਰ ਨਹੀਂ, ਇਹ ਤਾਂ ਲਾਸ਼ਾਂ ਤੇ ਵੀ ਸਿਆਸਤ ਕਰ ਰਹੇ ਨੇ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਵਿਰੋਧੀ ਧਿਰ ਦੱਸੇ ਕਿ ਹਿਮਾਚਲ, ਜੰਮੂ ਤੇ ਉੱਤਰਾਖੰਡ 'ਚ ਮੀਂਹ ਨਹੀਂ ਪਿਆ, ਇਹ ਕਿਉਂ ਪੰਜਾਬ ਦੇ ਲੋਕਾਂ ਨਾਲ ਝੂਠ ਬੋਲ ਰਹੇ ਨੇ? ਇਹਨਾਂ ਨੇ ਸਿਰਫ ਵਾਕਆਊਟ ਕਰਨ ਦਾ ਬਹਾਨਾ ਬਣਾਇਆ, ਜੇਕਰ ਇਹਨਾਂ ਨੇ ਜਾਣਾ ਹੈ ਤਾਂ ਚਲੇ ਜਾਣ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ ਲੋਕ ਵੀ ਦੇਸ਼ ਦੇ ਨੇ, ਪਰ ਹਮੇਸ਼ਾ ਹੀ ਵਿਰੋਧੀ ਧਿਰ ਨੇ ਨੈਗੇਟਿਵ ਮੁੱਦਾ ਬਣਾਇਆ ਕਿ ਇਹ ਕਦੇ ਵੀ ਪੋਜ਼ਿਟਿਵ ਮੁੱਦਾ ਨਹੀਂ ਬਣਾਉਂਦੇ। ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੀ ਇੱਕ ਇੱਕ ਗੱਲ ਦਾ ਜਵਾਬ ਦੇਵਾਂਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਤੁਸੀਂ ਭਾਖੜਾ ਤੇ ਪੌਂਗ ਡੈਮਾਂ ਦੀ ਜ਼ਿੰਮੇਵਾਰੀ ਮੰਗਦੇ ਹੋ, ਪਰ ਤੁਸੀਂ ਰਣਜੀਤ ਸਾਗਰ ਡੈਮ ਨੂੰ ਨਹੀਂ ਸੰਭਾਲ ਸਕਦੇ।
ਕਾਂਗਰਸ ਪਾਰਟੀ ਪੰਜਾਬ ਵਿਰੋਧੀ ਆ। ਕਾਂਗਰਸ ਪਾਰਟੀ ਜਿਹੜੀ ਆ, ਉਹ ਲਾਸ਼ਾਂ ਤੇ ਰਾਜਨੀਤੀ ਕਰਨ ਦੀ ਮਾਹਰ ਆ। ਚਾਹੇ 84 ਦਾ, ਸਪੀਕਰ ਸਾਹਿਬ ਅੱਜ ਬੋਲਣਾ ਪਊਗਾ, ਚਾਹੇ 84 ਦੀ ਗੱਲ ਕਰ ਲਈਏ, ਪੰਜਾਬ ਦੇ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। 88 ਦੇ ਹੜ੍ਹ ਆਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। ਅੱਜ ਹੜ੍ਹ ਆਏ ਨੇਗੇ, ਅੱਜ ਫੇਰ ਲਾਸ਼ਾਂ ਤੇ ਰਾਜਨੀਤੀ ਕਾਂਗਰਸ ਪਾਰਟੀ ਕਰ ਰਹੀ ਹੈ।
ਮੇਰਾ ਖਿਆਲ ਹੈ ਬਾਜਵਾ ਸਾਹਿਬ, ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ, ਉਸ ਤੋਂ ਬਾਅਦ ਆਪਾਂ ਕਰ ਲਾਂਗੇ। ਨੋ ਪੁਆਇੰਟ ਆਫ ਆਰਡਰ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ,
ਤੁਸੀਂ ਇਹਨਾਂ ਨੂੰ ਕੰਪਲੀਟ ਕਰਨ ਦਿਓ।
ਮਾਨਯੋਗ ਸਪੀਕਰ ਸਾਹਿਬ, ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ, ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ, ਸਾਰੇ ਮੀਡੀਆ ਦੇ ਸਾਥੀ ਬੈਠੇ ਨੇਗੇ, ਦੋ ਤਿੰਨ ਫਲੋਰਾਂ ਭਰੀਆਂ ਪਈਆਂ ਨੇਗੀਆਂ।
ਤੁਸੀਂ ਬੈਠੋ, ਇਹਨਾਂ ਨੂੰ ਕੰਪਲੀਟ ਕਰ ਦਿਓ। You can.
ਸਾਰੇ ਮੀਡੀਆ ਨੇ ਦੇਖਿਆ ਕਿ ਕਿਸ ਤਰ੍ਹਾਂ ਲੀਡਰ ਆਫ the opposition ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਪੰਜਾਬ ਦੇ ਅੰਦਰ ਇੱਕ ਵੀ ਪੈਸਾ ਨਾ ਦਿੱਤਾ ਜਾਵੇ, ਪੰਜਾਬ ਦੇ ਲੋਕਾਂ ਦੀ ਮਦਦ ਨਾ ਕੀਤੀ ਜਾਵੇ। ਤੋਂ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ।
ਤੁਸੀਂ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ। ਤੁਸੀਂ ਐਫਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ, ਤੁਸੀਂ ਬੈਠੋ।
ਬੈਠੋ, let him complete, ਤੁਸੀਂ ਬਾਅਦ ਕਲੈਰੀਫਾਈ ਕਰ ਦਿਓ।
ਪੰਜਾਬ ਦੇ ਹਰ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ। ਮੈਂ ਤਾਂ ਹੈਰਾਨ ਸੀਗਾ ਜਦੋਂ ਸਾਥੀ ਗਏ, ਇੱਕ ਘੜੋਕਾ ਜਿਹਾ ਬਣਾ ਲਿਆ, ਮੈਨੂੰ ਤਾਂ ਉਹਦਾ ਨਾਮ ਨਹੀਂ ਪਤਾ ਸੀਗਾ, ਕਿਉਂਕਿ ਜਹਾਜ਼ਾਂ 'ਚ ਬੈਠ ਕੇ ਸਰਵੇ ਕਰਨ ਦੇ ਮਾਹਰ ਸੀਗੇ। ਜਹਾਜ਼ਾਂ 'ਚ ਜਾਂਦੇ, ਜਦੋਂ ਪੁਰਾਣੀਆਂ ਸਰਕਾਰਾਂ ਸੀਗੀਆਂ, ਜਹਾਜ਼ਾਂ 'ਚ ਮਾਈਨਿੰਗ ਚੈੱਕ ਕਰਦੇ ਸੀ, ਜਹਾਜ਼ਾਂ ਤੇ ਜਾ ਕੇ ਸਰਵੇ ਕਰਦੇ ਸੀਗੇ। ਉਹ ਫਿਰ ਦੇਖਿਆ ਕਿ ਯਾਰ ਇੱਕ ਘੜੋਕਾ ਜਿਹਾ ਬਣਾ ਲਓ, ਪਾਣੀ 'ਚ ਕਿਤੇ ਪੈਰ ਨਾ ਗੰਦੇ ਹੋ ਜਾਣ। ਉਹ ਘੜੋਕੇ 'ਚ ਬਹਿ ਕੇ ਚਲੇ ਗਏ। ਔਰ ਜਦੋਂ ਇਹਨਾਂ ਦਾ ਇੱਕ ਸਾਥੀ ਜਿਹੜਾ ਚੁਣਿਆ ਹੋਇਆ ਐਮਐਲਏ ਨੁਮਾਇੰਦਾ ਗਾ, ਉਹਨੇ ਕਿਹਾ ਕਿ ਮੈਨੂੰ ਵੀ ਬਿਠਾ ਲਓ। ਕਹਿੰਦੇ, ਪਿੱਛੇ ਹਟ ਕਾਕਾ, ਫੋਟੋ ਰਹਿਣ ਦੇ, ਫੋਟੋ ਤੇਰੀ ਨਹੀਂ ਆਉਣੀ ਚਾਹੀਦੀ, ਫੋਟੋ ਮੇਰੀ ਆਉਣੀ ਚਾਹੀਦੀ ਆ। ਫੋਟੋ ਸ਼ੂਟ ਕਰਵਾਉਣ ਲਈ ਗਏ ਸੀਗੇ। It shows ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਫੋਟੋ ਸ਼ੂਟ ਕਰਵਾਉਣ ਦੀ ਆਦੀ ਆ, ਨਾ ਕਿ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣ ਦੀ ਗੱਲ ਕਰਦੇ ਆ। ਸੋ ਮੈਂ ਸਪੀਕਰ ਸਾਹਿਬ ਇਸ ਗੱਲ ਤੇ ਆਉਣਾਗਾ ਕਿ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 31 ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ 31 ਅਗਸਤ ਨੂੰ ਟਾਈਮ ਰਹਿੰਦੇ ਇਹ ਲੈਟਰ ਲਿਖਿਆ ਕਿ ਪੰਜਾਬ ਦਾ 20,000 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਪੰਜਾਬ ਦੇ ਜਿਹੜੇ ਐਸਡੀਆਰਐਫ ਐਕਟ ਦੇ ਨਾਰਮਸ ਨੇ, ਜਿਹੜੀਆਂ ਉਹਦੀਆਂ ਸ਼ਰਤਾਂ ਨੇਗੀਆਂ, ਉਹ ਨਰਮ ਕੀਤੀਆਂ ਜਾਣ। ਇਹ ਗੱਲ ਦੀ ਰਿਕੁਐਸਟ।
ਇੱਕ ਮਿੰਟ ਜੀ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ।
ਸਹਿਮਤੀ ਹੈ ਸਰ।
ਜੀ, ਕੰਟੀਨਿਊ ਕਰੋ ਜੀ।
ਸੋ ਮੇਰਾ ਕਹਿਣ ਦਾ ਭਾਵ, ਕਾਂਗਰਸ ਪਾਰਟੀ ਦਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਔਰ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਾ ਚਿਹਰਾ, ਉਹ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ। ਔਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਕਿ ਰੈਜ਼ੋਲੂਸ਼ਨ ਸਾਡੇ ਸਾਥੀ ਵਰਿੰਦਰ ਗੋਇਲ ਜੀ ਨੇ ਔਨ ਬਿਹਾਫ ਆਫ ਸੀਐਮ ਪੜ੍ਹਿਆ। ਕਿਹਦੇ ਖਿਲਾਫ ਆ ਉਹ ਰੈਜ਼ੋਲੂਸ਼ਨ? ਉਹ ਰੈਜ਼ੋਲੂਸ਼ਨ ਆ ਸੈਂਟਰ ਸਰਕਾਰ ਦੇ ਖਿਲਾਫ, ਉਹ ਰੈਜ਼ੋਲੂਸ਼ਨ ਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਖਿਲਾਫ। ਉਸ ਲੈਟਰ ਦੀ, ਜਿਹੜੇ ਲੈਟਰ ਦੀ ਮੈਂ ਗੱਲ ਕਰ ਰਿਹਾ ਸੀ ਮਾਨਯੋਗ ਸੀਐਮ ਸਾਹਿਬ ਦੀ, ਉਸ ਗੱਲ ਦੀ ਤਾਇਦ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਵੀ ਕਰਕੇ ਗਏ ਨੇ, ਪੰਜਾਬ ਚ ਆਏ ਸੀ। ਉਹਨਾਂ ਨੇ ਵੀ ਸਾਡੇ ਉਸ ਲੈਟਰ ਦੀ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ, ਉਹਦੀ ਕਾਪੀ ਮਾਰਦੇ ਹੋਏ ਲਿਖਿਆ ਕਿ ਮੈਂ ਵੀ ਲੈਟਰ ਲਿਖ ਰਿਹਾ ਕਿ 20,000 ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਜਾਵੇ। ਪਰ ਅੱਜ ਅਫਸੋਸ, ਕਾਂਗਰਸ ਪਾਰਟੀ ਜਿਹੜੀ ਆ, ਉਹ ਇਸ ਗੱਲ ਦਾ ਵਿਰੋਧ ਕਰਦੀ ਨਜ਼ਰ ਆਈ। ਸੋ ਮੈਂ ਇਹ ਗੱਲ ਸਪਸ਼ਟ ਕਰਦਾ ਇਸ ਹਾਊਸ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਹਰ ਇੱਕ ਉਸ ਹੜ੍ਹ ਪੀੜਤ ਵਿਅਕਤੀ ਨੂੰ ਕਿ ਹੁਣ ਤੱਕ ਉਹ 1600 ਕਰੋੜ ਰੁਪਇਆ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ, ਜਿਹੜਾ ਕੇਂਦਰ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਅਨਾਉਂਸ ਕੀਤਾਗਾ, ਮੈਂ ਇਸ ਫਲੋਰ ਤੇ ਕਹਿਣਾਗਾ, ਉਹਦੇ ਚੋਂ 1 ਰੁਪਇਆ, ਇੱਕ ਠਵਾਨੀ, ਇੱਕ 25 ਪੈਸੇ ਹੁਣ ਤੱਕ ਨਹੀਂ ਆਏ।
ਜਿਹੜੇ ਪੈਸੇ ਆਏ ਨੇ, ਮੈਂ ਕਰੈਕਟ ਕਰ ਦਿਆਂ, 240 ਕਰੋੜ ਰੁਪਇਆ ਉਹ ਸਿਰਫ ਔਰ ਸਿਰਫ ਜਿਹੜੇ ਬਜਟ ਦੇ ਅੰਦਰ ਪ੍ਰਬੰਧ ਕੀਤਾ ਗਿਆ ਸੀ, ਜਿੰਨਾ ਪੈਸਿਆਂ ਦਾ 1 ਫਰਵਰੀ, 1 ਫਰਵਰੀ ਤੁਸੀਂ ਦੇਖ ਲਿਓ ਸਾਈਟ ਤੇ ਜਾ ਕੇ, 1 ਫਰਵਰੀ 2025 ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ, ਉਸ ਸਮੇਂ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀ, ਉਹਦੇ 240 ਕਰੋੜ ਰੁਪਏ ਦੀ ਕਿਸ਼ਤ ਆਈ ਹੈਗੀ। ਸੋ ਇੱਥੋਂ ਪਤਾ ਲੱਗਦਾ ਕਿ ਕੇਂਦਰ ਸਰਕਾਰ ਜਿਹੜੀ ਆ, ਬੀਜੇਪੀ ਜਿਹੜੀ ਆ, ਉਹ ਦਿਲ ਤੋਂ ਪੰਜਾਬ ਨੂੰ ਕਿਵੇਂ ਨਫ਼ਰਤ ਕਰਦੀ ਆ। ਅੱਜ ਦੋ ਸਾਥੀ ਸੀ ਉਹਨਾਂ ਦੇ, ਅਫਸੋਸ ਤਿੰਨ ਚਾਰ ਤਾਂ ਹੋਰ ਵੀ ਬੈਠੇ ਨੇ ਜਿਹੜੇ ਸਿੱਧੇ ਜਾਂ ਸਿੱਧੇ ਰੂਪ 'ਚ ਉਧਰ ਹੀ 27 ਚ ਲੜਨਗੇ ਜਾਂ ਜਾਣਗੇ ਜਾਂ ਕੰਮ ਕਰਨਗੇ ਆਪਦਾ। ਜ਼ਿਆਦਾ ਤਾਂ ਨਹੀਂ, ਇੰਨਾ ਨਹੀਂ ਮੈਨੂੰ ਪਤਾ ਹੈ। ਤੇ ਜਿਹੜੇ ਦੋ ਸਾਥੀ ਸੀ, ਚੰਗਾ ਹੁੰਦਾ ਜੇ ਅੱਜ ਉਹ ਆਪਣੀ ਗੱਲ ਰੱਖਦੇ, ਜੋ ਆਪਣੀ ਗੱਲ ਕਰਦੇ, ਦੱਸ ਕੇ ਜਾਂਦੇ ਕਿ 1600 ਕਰੋੜ ਰੁਪਏ ਚੋਂ ਕਿੰਨੇ ਪੈਸੇ ਆ ਗਏ, ਕਿਉਂਕਿ ਬੀਜੇਪੀ ਅਲਟੀਮੇਟਲੀ ਉਹਨਾਂ ਨੂੰ ਤਾਂ ਦੱਸਦੀ ਦੱਸਦੀ ਆ, ਪਰ ਅੱਜ ਦੇਸ਼ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਚਿਹਰਾ ਨੰਗਾ ਹੋ ਗਿਆ ਕਿ ਇੱਕ ਵੀ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਇਸੇ ਗੱਲ ਕਰਕੇ ਅਸੀਂ ਸਾਰੇ ਇਕੱਠੇ ਨੇਗੇ, ਸਾਡੇ ਸਾਰੇ ਮੰਤਰੀ, ਮੈਂ ਦੇਖ ਰਿਹਾ ਸੀਗਾ, ਚਾਹੇ ਲਾਲ ਚੰਦ ਜੀ ਆ, ਚਾਹੇ ਸਾਡੇ ਧਾਲੀਵਾਲ ਸਾਹਿਬ ਨੇ, ਹਰਜੋਤ ਬੈਂਸ ਜੀ ਆ, ਲਾਲਜੀਤ ਭੁੱਲਰ ਜੀ ਨੇ, ਸਾਰੇ ਐਮਐਲਏ ਸਾਹਿਬ ਜਿੰਨੇ ਪਿੱਛੇ ਬੈਠੇ ਨੇਗੇ, ਕੱਲਾ ਕੱਲਾ ਬੰਦਾ, ਸਰ, ਸਪੀਕਰ ਸਾਹਿਬ, ਕੱਲੇ ਕੱਲੇ ਬੰਦੇ ਨੇ ਇਹ ਨਹੀਂ ਕਿ ਆਪਦੇ ਹਲਕੇ 'ਚ, ਆਪਦੇ ਹਲਕੇ ਤੋਂ ਬਾਹਰ ਜਾ ਕੇ ਵੀ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੇ ਨਾਲ ਖੜੇ ਨੇਗੇ। ਇਸ ਤੋਂ ਬਿਨਾਂ ਪੈਸੇ ਵੀ ਦਿੱਤੇ ਨੇ। ਬਹੁਤ ਸਾਰੀਆਂ ਸਮਾਜਿਕ, ਗੈਰ ਸਮਾਜਿਕ, ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਨੇ ਵੀ ਆ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਆ ਔਰ ਮਦਦ ਹੁਣ ਵੀ ਕਰ ਰਹੇ ਨੇਗੇ, ਕੰਟੀਨਿਊ ਜਾਰੀ ਆ। ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਆਪਣਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾਗਾ।